ਚਾਰ ਚਾਰ ਬਾਈ ਇਲੈਕਸ਼ਨ ਨੇ, ਖਾਸ ਤੌਰ ਤੇ ਜੇ ਗਿੱਦੜਬਾਹਾ ਸੀਟ ਦੀ ਮੈਂ ਵਾਪਸ ਗੱਲ ਕਰਾਂ, ਅਕਾਲੀ ਦਲ ਜੇ ਜਿੱਤਦਾ ਤਾਂ ਤੁਹਾਨੂੰ ਲੱਗਦਾ ਕਿ ਵਰਕਰਾਂ ਦੇ ਵਿੱਚ ਮੋਰਾਲ ਬੂਸਟ ਅਪ ਹੋਊਗਾ?
ਸੀ ਅਕਾਲੀ ਦਲ ਦਾ ਟਾਰਗੇਟ ਚਾਰੇ ਜਿੱਤਣਾ ਹੈ। ਸਾਰੇ ਵਰਕਰਾਂ ਸੀ, ਅਕਾਲੀ ਦਲ ਦੇ ਵਰਕਰ ਵਰਗੇ ਵਰਕਰ ਕਿਤੇ ਨਹੀਂ ਸਹੀ ਮਾਇਨੇ ਦੇ। ਮੈਂ ਸਾਰਿਆਂ ਨੂੰ ਅਪੀਲ ਕਰਦਾ, ਡਟ ਕੇ ਲੱਗੋ। ਜੰਗਾਂ ਜਿੱਤੀਆਂ ਹਾਰਾਂ ਆਪਣੀ ਜ਼ਿੰਦਗੀ 'ਚ ਹੁੰਦੀਆਂ ਰਹਿੰਦੀਆਂ। ਇਨਸਾਨ ਦੇ ਆਹ ਗੱਲ ਨਹੀਂ ਹੁੰਦੀ ਕਿ ਹਰ ਜੰਗ ਆਪਾਂ ਜਿੱਤਣੀ ਹੈ। ਆਪਾਂ ਲੜਾਈ ਦੇਣੀ ਹੈ, ਕੋਸ਼ਿਸ਼ ਕਰਨਾ ਜਿੱਤਣਾ, ਤੇ ਤੁਸੀਂ ਮਨ ਬਣਾ ਲੈਣ ਵਰਕਰ, ਤੁਹਾਨੂੰ ਕੋਈ ਹਰਾ ਨਹੀਂ ਸਕਦਾ। ਸੋ ਮੈਂ ਸਾਰੇ ਵਰਕਰਾਂ ਨੂੰ ਕਹਿੰਦਾ, ਮਨ ਬਣਾ ਲਓ, ਆਪਾਂ ਚਾਰੇ ਜਿੱਤਣੀਆਂ ਤੇ ਤੁਸੀਂ ਜਿੱਤੋਗੇ। ਤੇ ਜੇ ਪੰਜਾਬ ਨੂੰ ਬਚਾਉਣਾ ਹੈ, ਵਾਪਸ ਅਕਾਲੀ ਦਲ ਲੈ ਕੇ ਆਓ। ਮੈਂ ਪੰਜਾਬ ਦੀ ਜਨਤਾ ਨੂੰ ਅਪੀਲ ਕਰਨਾ ਚਾਹੁੰਦਾ ਅਸੀਂ ਪੰਜਾਬ ਦੇ ਹਾਂ, ਪੰਜਾਬ ਦੇ ਰਹਿਣ ਵਾਲੇ ਹਾਂ, ਪੰਜਾਬ ਦਾ ਦੁੱਖ ਦਰਦ ਜਾਣਦੇ ਹਾਂ। ਆਹੀ ਕਾਰਨ ਹੈ ਅਕਾਲੀ ਦਲ ਸਰਕਾਰ ਦੇ ਵਿੱਚ ਪੰਜਾਬ ਬਦਲਿਆ ਹੈ। ਆ ਜਿੰਨੇ ਵੀ ਦਿੱਲੀ ਵਾਲੀਆਂ ਪਾਰਟੀਆਂ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਝਾੜੂ ਵਾਲਾ ਹੈ, ਭਾਵੇਂ ਬੀਜੇਪੀ ਆ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਅਕਾਲੀ ਦਲ ਸੇਵਾ ਕਰਨ ਵਾਸਤੇ ਆਉਂਦਾ ਹੈ। ਤੁਸੀਂ ਦੇਖ ਲਓ, ਅੱਜ ਤੁਸੀਂ ਬਾਦਲ ਪਿੰਡ ਆਏ ਹੋ, ਇੱਥੋਂ ਤੁਸੀਂ ਜਿੱਥੇ ਵੀ ਜਾਣਾ ਹੈ, ਰਾਹ 'ਚ ਲੈਫਟ ਰਾਈਟ ਦੇਖਦੇ ਜਾਇਓ, ਜੋ ਕੁਛ ਵੀ ਬਣਿਆ ਉਦੋਂ ਹੀ ਬਣਿਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ।
ਇਸ ਪਿੰਡ ਦੇ ਦਰਖਤਾਂ ਦੀ ਵੀ ਭਗਵੰਤ ਮਾਨ ਗੱਲ ਕਰਦੇ ਆ, ਉਹ ਕਹਿੰਦੇ ਕਿ ਇਹੋ ਜਿਹੇ ਦਰਖਤ ਦੇਖੇ ਕਦੇ ਕਿਸੇ ਹੋਰ ਪਿੰਡ 'ਚ?
ਤੁਸੀਂ ਇਹ ਜਿਹੇ ਦਰਖਤ ਹੁਣ ਸਾਰੇ ਇਕੱਲੇ ਦਰਖਤ ਨਹੀਂ, ਜਿਹੋ ਜਿਹਾ ਬਾਦਲ ਪਿੰਡ ਆ, ਅਸੀਂ ਸਾਰੇ ਪਿੰਡ ਇਹੋ ਜਿਹੇ ਬਣਾਏ ਆ, ਤੁਸੀਂ ਜਾ ਕੇ ਦੇਖੋ। ਆਹ ਤਾਂ ਆਪਾਂ ਨੂੰ ਸਮਾਂ ਨਹੀਂ ਪੂਰਾ ਦਿੱਤਾ।
ਇੱਕ ਸੱਕਾਂ ਵਾਲੀ ਪਿੰਡ ਬਹੁਤ ਵਧੀਆ ਇੱਥੇ।
ਤੁਸੀਂ ਜੇ ਸਮਾਂ ਨਹੀਂ ਦਿੱਤਾ, ਜੇ ਤੁਸੀਂ ਆਪਾਂ ਨੂੰ 5-10 ਸਾਲ ਹੋਰ ਮਿਲ ਜਾਂਦੇ ਤੇ ਪੰਜਾਬ ਨੂੰ ਪਛਾਣ ਨਹੀਂ ਸਕਦੇ ਸੀ। ਜਿਸ ਸਪੀਡ ਨਾਲ ਅਸੀਂ ਕੰਮ ਸ਼ੁਰੂ ਕੀਤਾ ਸੀ, ਜਿਸ ਸਪੀਡ ਨਾਲ ਲੋਕਾਂ ਦੀ ਜ਼ਿੰਦਗੀ 'ਚ ਅਸੀਂ ਨਈ ਚੀਜ਼ਾਂ ਲੈ ਕੇ ਆਏ ਸੀ, ਅੱਜ ਤੱਕ ਨਹੀਂ ਕੋਈ ਦੇ ਲਿਆ ਸਕਾ। ਮੈਂ ਸਾਰੇ ਪੰਜਾਬੀਆਂ ਨੂੰ ਪੁੱਛਦਾ, ਤੁਸੀਂ ਹਰ ਰੋਜ਼ ਸੜਕਾਂ ਤੇ ਰਹਿੰਦੇ ਹੋ, ਤੁਹਾਡੀ ਜ਼ਿੰਦਗੀ ਸੁਖੀ ਨਹੀਂ ਹੋਗੀ? ਪਹਿਲੇ ਸੜਕਾਂ ਤੁਹਾਨੂੰ ਡਰ ਲੱਗਦਾ ਹੁੰਦਾ ਸੀ ਐਕਸੀਡੈਂਟ ਨਾ ਹੋ ਜੇ। ਹੁਣ ਤੁਹਾਡੇ 24 ਘੰਟੇ ਬਿਜਲੀ ਆਉਂਦੀ ਹੈ, ਆ ਭਗਵੰਤ ਮਾਨ ਨੇ ਨਹੀਂ ਦਿੱਤੀ। ਆ ਜਿਹੜੇ ਅਸੀਂ ਥਰਮਲ ਪਲਾਂਟ ਬਣਾਏ, ਜਿਹੜੀ ਅਸੀਂ ਗ੍ਰਿਡਾਂ ਤੇ ਇਨਵੈਸਟਮੈਂਟ ਕੀਤੀ, ਅੱਜ ਉਹਦਾ ਨਿੱਘ ਮਾਣ ਰਹੇ ਆਪਾਂ। ਆ ਜਿਹੜੇ ਏਅਰਪੋਰਟ ਬਣੇ ਉਹਦਾ ਕਰਕੇ ਕਰ ਰਹੇ ਹਾਂ। ਅੱਜ ਜਿਹੜੀ ਖੇਤੀ ਆਪਣੀ, ਹਰ ਕਿਸਾਨ ਕਹਿੰਦਾ ਮੇਰੀ ਇੰਨੀ ਖੇਤੀ ਹੋ ਗਈ, ਇੰਨੀ ਫਸਲ ਹੋ ਗਈ, ਉਹ ਖੇਤੀ ਦੇ ਮਗਰ ਇੱਕ ਟਿਊਬਵੈੱਲ ਕਨੈਕਸ਼ਨ ਹੈ। ਉਹ ਟਿਊਬਵੈੱਲ ਕਨੈਕਸ਼ਨ ਬਾਪੂ ਬਾਦਲ ਨੇ ਦਿੱਤਾ ਹੈ।
ਹੁਣ ਨਹੀਂ ਮਿਲ ਰਹੇ?
ਮੈਨੂੰ ਨਾ, ਮੈਂ ਜਦੋਂ ਆਰਟੀਆਈ ਰਾਹੀਂ ਪਤਾ ਕਰਾਇਆ, 15 ਲੱਖ ਟਿਊਬਵੈੱਲ ਕਨੈਕਸ਼ਨ ਚੋਂ 13.5 ਲੱਖ ਅਕਾਲੀ ਦਲ ਨੇ ਦਿੱਤੇ।
ਅੱਛਾ।
ਤੁਸੀਂ ਪਿਛਲੇ 7 ਸਾਲ ਦੱਸ ਦਿਓ, ਇੱਕ ਵੀ ਟਿਊਬਵੈੱਲ ਕਨੈਕਸ਼ਨ ਦਿੱਤਾ ਹੋਵੇ 7 ਸਾਲ। ਸਾਡੀ ਸਰਕਾਰ ਸੀ, ਮੈਂ ਡਿਪਟੀ ਸੀਐਮ ਸੀ, 2 ਲੱਖ ਸੀ ਉਸੇ ਸਾਲ ਦਿੱਤੇ ਸੀ। ਹੁਣ ਦੱਸ ਦਿਓ ਕਿਸ ਨੂੰ ਮਿਲਿਆ ਹੋਵੇ।
ਅੱਛਾ, ਤੁਸੀਂ ਜਿਵੇਂ ਡਿੰਪੀ ਢਿੱਲੋਂ ਹੋਰਾਂ ਦੇ ਲਈ ਕਈ, ਆਪਾਂ ਬੈਕ ਟੂ ਉਹੀ ਟੌਪਿਕ ਆਈਏ ਕਿ ਵਾਪਸੀ ਦੇ ਰਾਹ ਅਜੇ ਵੀ ਖੁੱਲੇ ਨੇ, ਇੱਕ ਮਹੀਨਾ ਦੇਖ ਲਓ। ਕੋਈ ਜਿਹੜੇ ਬਾਗੀ ਹੋਏ ਨੇ, ਚੰਦੂ ਮਾਜਰਾ ਸਾਹਿਬ ਨੇ ਜਾਂ ਹੋਰ ਬਹੁਤ ਨੇ, ਰਖੜਾ ਜੀ ਨੇ, ਬੀਬੀ ਜਗੀਰ ਕੌਰ ਆ, ਇਹਨਾਂ ਸਭ ਦੇ ਲਈ ਵੀ ਕੋਈ ਆਪਸ਼ਨ ਹੈਗੀ ਹੈ ਬਾਕੀ ਕਿ ਨਹੀਂ?
ਦੇਖੋ, ਨਹੀਂ, ਕਾਰਨ ਹੈ ਸੀ ਡਿੰਪੀ ਗਿਆ ਆਪਣੇ ਪ੍ਰੈਸ਼ਰ ਤੇ, ਸਰਕਾਰੀ ਪ੍ਰੈਸ਼ਰ ਤੇ।
ਕਿ ਬਹੁਤ ਹੁਣ ਦੇਰ ਹੋ ਗਈ।
ਬੰਦਾ ਬਹੁਤ ਵਧੀਆ ਹੈ। ਮੇਰਾ ਤਾਂ ਭਰਾ, ਮੈਂ ਤਾਂ ਅੱਜ ਵੀ ਕਹਿਣਾ ਮੇਰਾ ਤਾਂ ਭਰਾ ਵਾਂਗੂ ਹੈ।
ਹੁਣ ਵੀ ਤੁਸੀਂ ਕਹਿ ਰਹੇ ਹੋ।
ਮੈਂ ਤਾਂ ਤੁਹਾਡੇ ਰਾਹੀਂ ਮੈਂ ਅੱਜ ਵੀ ਕਹਿ ਰਿਹਾ।
ਵੈਸੇ ਬੋਲੇ ਉਹਨਾਂ ਨੇ ਵੀ ਤੁਹਾਡੇ ਖਿਲਾਫ ਕੁਝ ਕੌੜਾ ਨਹੀਂ ਅਜੇ।
ਨਹੀਂ ਨਹੀਂ, ਦੇਖੋ, ਜਿਹੜੇ ਇੰਨੇ ਰਿਸ਼ਤੇ ਹੋਣ, ਮੈਨੂੰ ਤਾਂ ਸ਼ੌਕ ਤਾਂ ਹੀ ਮੈਨੂੰ ਜ਼ਿਆਦਾ ਲੱਗਿਆ ਕਿ ਜਿਹਨਾਂ ਇਹੋ ਜਿਹੇ ਰਿਸ਼ਤੇ ਹੋਣ।
ਹੂੰ ਹੂੰ
ਮੈਂ ਤਾਂ ਹੁਣ ਵੀ ਕਹਿਣਾ ਹੈ, ਮੈਂ ਤਾਂ ਤੁਹਾਡੇ ਮੈਂ ਤੁਸੀਂ ਗੱਲ ਨੋਟ ਕਰ ਲਓ, ਇਲੈਕਸ਼ਨ ਤੋਂ ਪਹਿਲੇ ਮਨ ਬਣਾ ਲੇ ਕਿ ਉਹਨੂੰ ਵਾਪਸ ਆਉਣਾ ਹੈ, ਮੈਂ ਉਹਨੂੰ ਟਿਕਟ ਦੇ ਦੂੰਗਾ, ਭਾਵੇਂ ਉੱਥੇ ਆਮ ਆਦਮੀ ਪਾਰਟੀ ਦੇ ਵਾਪਸ ਆ ਜਾਏ।
ਅੱਛਾ, ਇਹ ਬਹੁਤ ਵੱਡੀ ਸਟੇਟਮੈਂਟ ਹੁੰਦੀ ਹੈ ਇੱਕ ਪਾਰਟੀ ਪ੍ਰਧਾਨ ਦੇ ਵੱਲੋਂ।
ਉਹ ਸਟੇਟਮੈਂਟ ਹੈ, ਉਹਦਾ ਕਾਰਨ ਹੈ ਆ ਗੁੰਮਰਾਹ ਹੋ ਗਿਆ, ਆ ਐ ਜੇ ਚਕਮੇ ਚ ਆ ਗਿਆ, ਐ ਜੇ ਪ੍ਰੈਸ਼ਰ ਚ ਆ ਗਿਆ।
ਜੇ ਡਿੰਪੀ ਢਿੱਲੋਂ ਹੋਰਾਂ ਨੂੰ ਟਿਕਟ ਆਮ ਆਦਮੀ ਪਾਰਟੀ ਦਿੰਦੀ ਹੈ, ਵਿਨਿੰਗ ਕੈਂਡੀਡੇਟ ਹੋ ਸਕਦੇ ਆ ਕਿ ਔਖਾ?
ਲੋਕਾਂ ਨੇ ਨਹੀਂ ਪਾਉਣੀ।
ਹੂੰ
ਦੇਖੋ, ਆ ਜਿਹੜਾ ਬੰਦਾ ਆਪਣੇ ਘਰ ਨੂੰ ਛੱਡ ਕੇ ਜਾਂਦਾ ਨਾ, ਨਵੇਂ ਘਰ ਚੋਂ ਕਦਰ ਨਹੀਂ ਹੁੰਦੀ ਨਾ ਲੋਕੀ ਕਰਨ।
ਹੂੰ
ਜਿਹੜਾ ਬੰਦਾ ਆਪਣੀ ਪਾਰਟੀ ਨਾਲ ਤੂਫਾਨਾਂ 'ਚ ਖੜਾ ਰਹਿੰਦਾ ਹੈ, ਲੋਕ ਵਰਕਰ ਉਹਦੇ ਨਾਲ ਹੀ ਖੜੇ ਰਹਿੰਦੇ ਆ। ਉਸ ਪਾਰਟੀ ਵਾਲੇ ਵਰਕਰ ਵੀ ਇਹਨੂੰ ਨਹੀਂ ਵੋਟ ਪਾਉਣਗੇ, ਕਿਉਂਕਿ ਜਿਹੜੇ ਪਾਰਟੀ ਦੇ ਵਰਕਰਾਂ ਨੇ ਇੰਨੀ ਦੇਰ ਆਪਣੀ ਪਾਰਟੀ ਨੂੰ ਖੜੇ ਕਰਨ ਤੇ ਲੱਗਿਆ ਕਿ ਉਹਦੇ ਉੱਤੇ ਇੱਕ ਬੰਦਾ ਬਿਠਾ ਦਿਓ, ਨੁਕਸਾਨ ਇਹਦਾ ਹੀ ਹੋਣਾ ਹੈ।